ਇਹ ਸਾਧੂ ਪੁਲ ਦਾ ਰੌਣਕ ਮੇਲਾ ਆ ਗਿਆ, ਦੇਖੋ ਸੋਹਣੇ ਬਣੇ ਹੋਇਆ ਨਦੀ ਦੇ ਕਿਨਾਰੇ। ਲੋਕ ਬੈਠੇ ਆ ਲੱਤਾਂ ਲਮਕਾਈ, ਦੇਖੋ। ਇਹ ਸਵਾਦ ਜਿਹਾ ਲੈਣ ਆਉਂਦੇ ਆ ਲੋਕ। ਪਾਣੀ ਤਾਂ ਵੈਸੇ ਬੇਕਾਰ ਹੀ ਹੈ, ਬਿਲਕੁਲ ਗੰਧਲਿਆ ਹੋਇਆ ਪਾਣੀ ਆ ਇਹ। ਬੈਠੇ ਆ ਲੋਕ ਮਹਿਫਲ ਲਾਈ। ਕੁੱਲ ਮਿਲਾ ਕੇ ਵਧੀਆ ਰੌਣਕ ਮੇਲਾ ਦੇਖਣ ਵਾਲਾ, ਸਵਾਦ ਜਿਹਾ ਲੈਣਾ ਹੋਵੇ ਜੀ। ਆਹ ਬਣੇ ਹੋਇਆ ਕੈਂਪ ਸਾਈਟ, ਛੋਟੇ ਛੋਟੇ ਹੱਟਾਂ ਹੀ ਆ। ਅਸੀਂ 5-6 ਸਾਲ ਪਹਿਲਾਂ ਰਮਨਪ੍ਰੀਤ ਤੇ ਇੱਥੇ ਹੀ ਰੁਕੇ ਸੀ, ਆਇਆ ਸਾਹਮਣੇ ਵਾਲੇ ਕੈਂਪ 'ਚ ਆ ਕੇ।
ਵਿਚਾਲੇ ਜਿਹੇ ਨਹੀਂ, ਪਰ ਹੈ ਨਹੀਂ, ਪਾਣੀ ਨਹੀਂ।
ਲੈ ਲੈ ਵੀ ਆਪਾਂ ਬੈਠੇ ਆਂਗੇ ਨਦੀ ਕਿਨਾਰੇ, ਕੰਮ ਚਲਾ ਰਹੇ ਆ।
ਸਾਧੂ ਪੁਲ ਨੂੰ ਸਾਧੂ ਬਣਾਉਂਦੇ ਨੇ।
ਸਾਧੂਆਂ ਵਰਗੇ ਬੰਦੇ ਸਾਧੂ ਪੁਲ ਬੈਠੇ। ਆਹ ਦੇਖੋ ਬਈ, ਸਾਧੂ ਪੁਲ ਵਾਲਾ ਕਹਿੰਦੇ ਕਦੇ ਇਹ ਪਾਣੀ ਪੀਣ ਯੋਗ ਹੁੰਦਾ ਸੀ, ਤੇ ਹੁਣ ਦੇਖੋ ਜਮਾਂ ਐਨ ਪੂਰਾ ਗੰਦਾ ਪਾਣੀ ਆ ਇਹ, ਜਿਵੇਂ ਗੰਦੇ ਨਾਲੇ ਦਾ ਪਾਣੀ ਹੁੰਦਾ, ਕਿਉਂਕਿ ਸ਼ਿਮਲੇ ਦਾ ਸੀਵਰੇਜ ਵਗੈਰਾ ਕਹਿੰਦੇ ਇਹਦੇ ਵਿੱਚ ਡਿੱਗਦਾ। ਤੇ ਬਸ ਇੱਕ ਫੀਲਿੰਗ ਜਿਹੀ ਲੈ ਲੈਂਦੇ ਲੋਕ ਆ ਬਹਿ ਕੇ, ਨਹੀਂ ਤਾਂ ਪਾਣੀ ਕੋਈ ਇਹਨੂੰ ਹੱਥ ਲਾਉਣ ਯੋਗ ਵੀ ਨਹੀਂ ਹੈਗਾ ਇਹ ਪਾਣੀ। ਤੇ ਆਪਾਂ ਚੱਲੇ ਹਾਂ ਹੁਣ ਸਾਧੂ ਪੁਲ ਤੋਂ ਅੱਗੇ। ਇੱਥੇ ਬੈਠ ਕੇ ਆਪਾਂ ਘੰਟਾ ਡੇਢ ਘੰਟਾ ਵਧੀਆ ਇੰਜੋਏ ਕੀਤਾ। ਆਹ ਲੋਕ ਦੇਖੋ ਸਵਾਦ ਲੈ ਰਹੇ ਆ ਬੈਠੇ, ਆਪਣੇ ਪੰਜਾਬ ਵਾਲੇ ਹੀ ਆ ਸਾਰੇ ਜਨਤਾ ਲਗਭਗ।
ਇਹ ਪਾਣੀ ਪੀਣ ਯੋਗ ਹੁੰਦਾ ਸੀ ਅੱਜ ਤੋਂ 20 ਸਾਲ ਪਹਿਲਾਂ, ਤੇ ਹੁਣ ਇਹ ਕਹਿਣਾ ਵਾ ਹੱਥ ਲਾਉਣ ਦੇ ਯੋਗ ਵੀ ਨਹੀਂ ਹੈਗਾ, ਇੰਨਾ ਗੰਦਾ ਹੋ ਗਿਆ ਪਾਣੀ ਇਹ ਆਪਣੀਆਂ ਹਰਕਤਾਂ ਕਾਰਨ। ਆਪਾਂ ਸਾਧੂਪੁਰ ਤੋਂ ਚੱਲ ਪਏ ਹਾਂ ਅੱਗੇ ਨੂੰ ਚੈਲ ਰੋਡ ਨੂੰ, ਤੇ ਆਹ ਜਿਹੜੇ ਸਾਹਮਣੇ ਦੀਂਹਦੀ ਆ ਪਹਾੜੀ, ਇਹ ਸਾਰਾ ਕੈਪਟਨ ਦਾ ਫਾਰਮ ਹਾਊਸ ਆ। ਉਹ ਸਾਹਮਣੇ ਵਾਲੀ ਚੋਟੀ ਸਾਧੂ ਪੁਲ ਵੀ ਇਹਨਾਂ ਦਾ ਹੈਗਾ ਜੁਗਾੜ। ਤੇ ਇਹ ਰੋਡ ਆ ਜਿਹੜੀ, ਇਹ ਆਪਣੀ ਫੇਵਰਟ ਰੋਡ ਆ, ਕੰਡਾ ਘਾਟ ਤੋਂ ਕੁਫਰੀ ਵਾਲੀ, ਵਾਇਆ ਚੈਲ ਹੋ ਕੇ ਸਾਧੂ ਪੁਲ ਹੋ ਕੇ। ਤੇ ਬਹੁਤ ਸੋਹਣੇ ਸੋਹਣੇ ਦ੍ਰਿਸ਼ ਆਉਂਦੇ ਆ। ਅੱਜ ਰਾਤ ਆਪਾਂ ਇਸੇ ਰੋਡ ਤੇ ਹੀ ਕਿਤੇ ਨਾ ਕਿਤੇ ਰੁਕਾਂਗੇ।
ਕਿੱਥੇ ਰੁਕਣਾ ਸਾਨੂੰ ਨਹੀਂ ਪਤਾ।
ਇਹ ਨਹੀਂ ਪਤਾ ਸਾਨੂੰ ਵੀ ਰੁਕਣਾ ਕਿੱਥੇ ਆ, ਪਰ ਰੁਕਾਂਗੇ ਰੋਡ ਦੇ ਉੱਤੇ ਜਾਂ ਥੋੜਾ 5, 7, 10 ਕਿਲੋਮੀਟਰ ਸਾਈਡ ਤੇ। ਤੇ ਆਪਾਂ ਚੈਲ ਵੱਲ ਨੂੰ ਵਧ ਰਹੇ ਹਾਂ, 10 ਕੁ ਕਿਲੋਮੀਟਰ ਰਹਿ ਗਿਆ ਚੈਲ। ਤੇ ਲੋਕੇਸ਼ਨਾਂ ਬਹੁਤ ਸੋਹਣੀਆਂ ਆਉਂਦੀਆਂ ਇਹ ਰੋਡ ਤੇ, ਇਸੇ ਕਰਕੇ ਮੇਰਾ ਫੇਵਰਟ ਰੋਡ ਆ ਇਹ। ਤੁਹਾਨੂੰ ਜਗ੍ਹਾ ਜਗ੍ਹਾ ਤੇ ਇਹ ਲੱਗੂਗਾ ਵੀ ਮੈਂ ਇੱਥੇ ਵੀ ਰੁਕ ਕੇ ਯਾਰ ਵੀਡੀਓ ਬਣਾ ਲਾਂ, ਫੋਟੋ ਖਿੱਚ ਲਾਂ, ਇੱਥੇ ਵੀ ਵੀਡੀਓ ਬਣਾ ਲਾਂ, ਫੋਟੋ ਖਿੱਚ ਲਾਂ। ਚੈਲ 5 ਰਹਿ ਗਿਆ ਤੇ ਦੇਵਦਾਰ ਦੇ ਦਰਖਤ ਹੋ ਗਏ ਸ਼ੁਰੂ। ਇਹਦਾ ਮਤਲਬ ਆਪਾਂ ਹਾਈਟ ਗੇਨ ਕਰ ਲਈ, ਕਿਉਂਕਿ ਜਿਹੜੇ ਹੁੰਦੇ ਹੈਗੇ ਆਪਣਾ ਚੀੜ ਦੇ ਰੁੱਖ ਉਹ ਘੱਟ ਹਾਈਟ ਤੇ ਹੁੰਦੇ ਆ, ਲਗਭਗ 1500 ਮੀਟਰ ਤੇ। ਤੇ ਹੁਣ ਦੇਵਦਾਰ ਦੇ ਜੰਗਲ ਚੱਲ ਪਏ ਦਰਖਤ ਦੇ ਆਸੇ ਪਾਸੇ, ਇਹਦਾ ਮਤਲਬ ਆਪਾਂ 2000 ਮੀਟਰ ਦੇ ਨੇੜੇ ਪਹੁੰਚ ਗਏ। ਤੇ ਮੌਸਮ ਵੀ, ਹਵਾ 'ਚੋਂ ਵੀ ਠੰਡਕ ਆਉਣ ਲੱਗ ਪਈ। ਚੈਲ ਪਹੁੰਚ ਗਏ ਬਈ। ਆਪਾਂ ਚੱਲੇ ਹੁਣ ਫੋਰੈਸਟ ਦੇ ਰੈਸਟ ਹਾਊਸ ਲੱਭਦੇ ਆ ਇੱਥੇ, ਜੇ ਮਿਲ ਗਿਆ ਰੂਮ। ਉਹ ਉੱਪਰ ਨੂੰ ਆ ਚੜ੍ਹ ਕੇ।
ਆਹ?
ਹਾਂ।
ਇਹ ਤਾਂ ਕਿੱਥੇ ਚੜੂ ਮੋਟਰਸਾਈਕਲ?
ਚੜ੍ਹ ਜੂ।
ਇਹ ਰੈਸਟ ਹਾਊਸ ਉੱਪਰ ਹੈ ਫੋਰੈਸਟ ਕਾ? ਫੋਰੈਸਟ ਕਾ?
ਅੱਗੇ ਆ।
Running school.
Forest department का ਰੈਸਟ ਹਾਊਸ है।
हाँ, हाँ, ऊपर ही।
ऊपर है? मिल जाएगा रूम?
इधर से नहीं, पीछे से जाओ, परली साइड से।
अच्छा।
किधर से जाएं?
आर्मी स्कूल का बोर्ड लगा ना?
हाँ जी, हाँ।
बस वहाँ पे।
रूम मिल जाएगा ये जहाँ पता लगेगा जहाँ?
हाँ, ऊपर लगेगा पता।
ਉਹੀ ਮਿਲਟਰੀ ਸਕੂਲ ਵਾਲਾ।
ਗੁਰਦੁਆਰਾ ਇੱਧਰ ਵੀ ਹੈ, ਇੱਧਰ ਦੀ ਵੀ ਜਾਂਦਾ ਰੇ ਗੁਰਦੁਆਰੇ ਨੂੰ ਰਸਤਾ।
ਗੁਰਦੁਆਰੇ ਆਪਾਂ ਜਾਣ ਵਾਲੇ ਹਾਂ।
ਨਹੀਂ ਨਹੀਂ, ਉਹ ਕਹਿੰਦਾ ਵੀ ਉਹੀ ਰਾਹ ਹੋਊ ਜਿਹੜਾ ਗੁਰਦੁਆਰਾ।
ਗੁਰਦੁਆਰਾ ਤੱਕ ਹੀ ਆ।
ਐ ਵੀ ਉਹ ਕਹਿੰਦੇ ਇੱਧਰਲਾ ਰਾਹ ਕੱਬਾ ਗਾ, ਕਹਿੰਦੇ ਮਗਰੋਂ ਰਸਤਾ ਜਾਂਦਾ। ਦੇਖਦੇ ਹਾਂ ਜੀ ਆਰਮੀ ਸਕੂਲ। ਹਾਂ, ਉਹ ਤਾਂ ਪਤਾ ਆਰਮੀ ਸਕੂਲ ਵਾਲਾ ਰਸਤਾ। ਆ ਬੱਚੇ ਦੇਖੋ ਹੋਲੀ ਖੇਡ ਕੇ ਆਇਆ। ਹੈਪੀ ਹੋਲੀ।
ਹੈਪੀ ਹੋਲੀ।
ਹੋਲੀ ਖੇਡ ਰਹੇ ਹੋ?
ਹੈਲੋ ਜੀ, ਹੈਲੋ।
ਹੈਪੀ ਹੋਲੀ ਬੱਚੋ।
ਬਾਏ ਬਾਏ। ਰੰਗ ਲਾ ਕੇ ਜਵਾਕ ਆ ਨਿਆਣੇ, ਹੋਲੀ ਹੁਣੀ ਚੱਲ ਪਈ ਇੱਥੇ।
ਇੱਧਰ 3 ਦਿਨ ਮਨਾਉਂਦੇ।
ਆਹ ਚੈਲ ਦੇ ਬਾਹਰ ਬਾਹਰ PWD ਦਾ ਰੈਸਟ ਹਾਊਸ ਬਣਿਆ ਹੋਇਆ। ਜੇ ਰੂਮ ਲੈਣਾ ਹੋਵੇ ਇੱਥੇ 1000 ਰੁਪਏ 'ਚ ਮਿਲ ਜਾਂਦਾ। ਪਰ ਉਹ ਬਾਈ ਕਹਿੰਦਾ ਤੁਹਾਨੂੰ ਅੱਗੇ ਤੋਂ ਸਸਤੇ ਮਿਲ ਜਾਣੇ ਆ, ਕਹਿੰਦਾ ਵੀ ਜੇ ਲੈਣਾ ਇੱਥੇ ਤਾਂ ਜਦੋਂ ਮਰਜ਼ੀ ਲੈ ਲਓ। ਤਾਂ ਕਰਕੇ ਹੁਣ ਫਿਰ ਆਪਾਂ ਵੱਧ ਕਾਹਨੂੰ ਦੇਣੇ ਆ, ਨਾਲੇ ਅਸੀਂ ਥੋੜ੍ਹਾ ਯੂਨੀਕ ਜਿਹੀ ਅਲੱਗ ਜਗ੍ਹਾ 'ਤੇ ਰੁਕਣਾ ਚਾਹੁੰਦੇ ਸੀ, ਤਾਂ ਕਰਕੇ ਫਿਰ ਆਪਾਂ ਇੱਥੇ ਨਹੀਂ ਰੁਕਦੇ। ਤੇ ਆਹ ਚੋਬਰ ਸੌਂ ਗਿਆ ਦੇਖੋ ਡੱਕ ਕੇ ਪਿਆ ਸੋਤੀ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ ਫਿਰ ਮਾਹੌਲ, ਜਿੱਥੇ ਸਾਨੂੰ ਵਧੀਆ ਲੱਗੀ ਜਗ੍ਹਾ ਕੋਈ। ਤੇ ਉੱਧਰੋਂ ਅਰਸੀ ਆਪਣਾ ਗਿਆਨੀ ਆ ਰਿਹਾ ਵੇ, ਉਹ ਵੀ ਮਿਲਣਗੇ ਆਪਾਂ ਨੂੰ, ਫੋਨ ਆਇਆ ਸੀ ਹੁਣੇ। ਤੇ ਕੰਡਾ ਘਾਟ ਪਹੁੰਚ ਗਏ ਉਹ। ਤੇ ਹੁਣ ਆਪਾਂ ਅੱਗੇ ਚਾਲੇ ਪਾਉਣੇ ਆ। ਚੈਲ ਆਪਾਂ ਲੰਘਿਆ ਜੀ, ਚੈਲ ਰਹਿ ਗਿਆ ਮਗਰਲੀ ਸਾਈਡ। ਤੇ ਆਪਾਂ ਕੁਫਰੀ ਵਾਲੀ ਸਾਈਡ ਆ, ਕੁਫਰੀ ਵਾਲੇ ਪਾਸੇ ਬਾਹਰ ਬਾਹਰ ਆ ਜਾਵਾਂ ਜਿਹੜਾ ਰੈਸਟ ਹਾਊਸ ਆ, ਕਦੇ ਆਉਣਾ ਹੋਵੇ ਤਾਂ। ਇਹ ਜਨੇੜ ਘਾਟ ਪਹੁੰਚ ਗਏ ਆਪਾਂ। ਤੇ ਜਨੇੜ ਘਾਟ ਤੋਂ ਇਹ ਰੋਡ ਡੁਬਲੂ ਨੂੰ ਜਾਂਦਾ, ਡੁਬਲੂ ਪਤਾ ਨਹੀਂ ਹੁਣ ਕਿਆ ਆ ਪਿੰਡ ਹੋਊ। ਅਸੀਂ ਤਾਂ ਬੱਸ ਰੋਡ ਪਾਟੀ ਸੀਗੀ ਤੇ ਚੈਲ ਤੋਂ 2-3 ਕਿਲੋਮੀਟਰ ਅੱਗੇ ਆ ਕੇ ਜਨੇੜ ਘਾਟ ਤੋਂ ਇੱਕ ਸੱਜੇ ਹੱਥ ਨੂੰ ਰੋਡ ਪਾੜਦੀ ਆ, ਉਹ ਰੋਡ ਪੈ ਗਏ ਅਸੀਂ। ਸਾਨੂੰ ਨਹੀਂ ਪਤਾ ਡੁਬਲੂ ਹੈ ਕੀ ਚੀਜ਼ ਆ ਕੀ ਨਾ, ਬਸ ਅਸੀਂ ਪੈ ਗਏ ਆ ਇੱਧਰ ਨੂੰ। ਦੇਖਦੇ ਆ ਜਾ ਕੇ ਕੀ ਮਾਹੌਲ ਆ, ਵਧੀਆ ਹੀ ਹੋਊ ਕੁੱਲ ਮਿਲਾ ਕੇ ਜਿਵੇਂ ਦਾ ਰਾਹ ਗਾ, ਤਾਂ ਮੰਜ਼ਿਲ ਵੀ ਸੋਹਣੀ ਹੋਣੀ ਆ ਜੇ ਰਸਤਾ ਇੰਨਾ ਸੋਹਣਾ।
ਹੋ ਗਈ ਪੂਰੀ, ਮੈਨੂੰ ਤਾਂ ਲੱਗਣ ਲੱਗਾ।
ਠੰਡ ਪੂਰੀ ਹੋ ਗਈ, ਠੰਡ, ਮੌਸਮ ਪੂਰਾ ਠੰਡਾ ਹੋ ਗਿਆ ਭਾਈ। ਤੇ ਆਹ ਸਾਰੇ ਜਿਹੜਾ ਜੰਗਲ ਆ, ਇਹ ਹੈਗਾ ਗਾ ਬਰਾਂਸ ਦਾ। ਪਰ ਫੁੱਲ ਪਤਾ ਨਹੀਂ ਕਿਉਂ ਨਹੀਂ, ਨਹੀਂ ਨਾ ਮਾਰਚ ਮਹੀਨੇ ਫੁੱਲ ਹੁੰਦੇ ਆ ਪੂਰੇ। ਪਤਾ ਨਹੀਂ ਤਾਂ ਡਿੱਗ ਪਏ, ਪਤਾ ਨਹੀਂ ਹਲੇ ਖਿੜਨੇ ਆ ਇਹਨਾਂ ਦੇ। ਕਿਸੇ ਕਿਸੇ ਬੂਟੇ ਤੇ ਹੈ, ਉਹ ਦਿਖ ਰਿਹਾ ਜਿਵੇਂ ਉੱਪਰੋਂ। ਆਹ ਬੂਟੇ ਤੇ ਹੈਗੇ ਆ, ਡਿੱਗ ਪਏ ਹੋਣੇ ਇਹ। ਆਹ ਦੇਖਦੇ ਆ ਵੀ ਜੰਗਲ ਵੈਲੀ ਹੋਮ ਸਟੇ ਦਾ ਬੋਰਡ ਲੱਗਿਆ ਹੋਇਆ ਮਿਲਿਆ ਸੀ। ਆਪਾਂ ਭਾਲਦੇ ਆ ਬਰਾਂਸ ਦੇ, ਦੇਖੋ ਲਾਲ ਲਾਲ ਕੀਤਾ ਪਿਆ ਰੰਗ। ਭਾਲਦੇ ਆ, ਦੇਖਦੇ ਆ ਇੱਧਰ ਨੂੰ ਹੈਗਾ ਜੰਗਲ ਵੈਲੀ ਹੋਮ ਸਟੇ। ਆਹ ਪਿੰਡ ਚ ਆਉਣਾ ਹਨਾ, ਇੱਧਰਲੇ ਪਾਸੇ ਲੱਗਦਾ ਮੈਨੂੰ। ਆਹ ਹਰਾ ਜਿਹਾ।
ਉਹ ਲੱਗਦਾ।
ਬਾਕੀ ਜਾ ਕੇ ਦੇਖਦੇ ਘਰ ਹੀ ਲੱਗਦਾ।
ਆਹੋ, ਘਰ ਦਾ ਫਿਰ ਹੋਮ ਸਟੇ ਐਂ ਹੀ ਹੁੰਦਾ।
ਆਹ ਲੱਗਿਆ ਪਿਆ ਬੋਰਡ, ਅੱਗੇ ਆ ਸਿੱਧਾ ਤੀਰਾ।
ਆਹੀ ਆਹ ਦੇਖੋ ਉੱਪਰ।
ਆਹੀ ਹੈ, ਲੈ ਵੀ ਰੋਕ ਲਾ। ਆ ਗਏ ਆਪਾਂ ਜੰਗਲ ਵੈਲੀ ਹੋਮ ਸਟੇ। ਆਹ ਹੈਗਾ, ਕਰਦੇ ਆ ਪਤਾ ਇੱਥੇ ਰੂਮ ਰਾਮ ਕਿੰਨੇ ਕੁ ਦਾ ਮਿਲਦਾ। ਆਪਾਂ 500-700 ਹੀ ਦੇਣਾ, ਬਾਹਲਾ ਤਾਂ ਦੇਣਾ ਹੀ ਨਹੀਂ, ਮੁੜ ਜਾਂਗੇ। 1000 ਰੁਪਏ 'ਚ ਤਾਂ ਆਪਾਂ ਨੂੰ ਉੱਥੇ ਹੀ ਮਿਲਦਾ ਸੀ PWD ਦੇ ਰੈਸਟ ਹਾਊਸ। ਲੈ ਵੀ ਮਿੱਤਰੋ, ਆਪਾਂ ਨੂੰ ਹੋਮ ਸਟੇ ਮਿਲ ਗਈ, ਬਹੁਤ ਘੈਂਟ ਜਗ੍ਹਾ ਤੇ ਮਿਲੀ ਆ। ਥੋੜਾ ਆਫ ਰੋਡ ਆਏ ਆਪਾਂ ਕਿਲੋ 1.5 ਕਿਲੋਮੀਟਰ, ਇੱਥੇ ਆ ਕੇ ਰੋਡ ਮੁੱਕਦੀ ਆ। ਮੈਂ ਆਪਣੀ ਇੱਛਾ ਵੀ ਇਹੀ ਸੀ ਕਿ ਉੱਥੇ ਹੀ ਜਾਣਾ ਜਿੱਥੇ ਰੋਡ ਮੁੱਕਦੀ ਹੋਵੇ।
ਕਿਧਰ ਸੇ? ਅੱਛਾ।
ਬਸ ਆ ਇੱਥੋਂ ਤੱਕ ਹੀ ਰੋਡ ਆਉਂਦੀ ਆ, ਘਰਾਂ ਤੱਕ। ਰੋਡ ਤਾਂ ਕੀ ਆ, ਬਸ ਰਾਹ ਆ। ਤੇ ਆਹ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਹੋਮ ਸਟੇ। ਆਹ ਆਪਣਾ ਰੂਮ ਆ, ਸਾਹਮਣੇ ਬਾਈ ਖੜਾ ਹੈਗਾ। ਤੇ ਰੂਮ ਵੀ ਬਹੁਤ ਵੱਡਾ, ਤੁਹਾਨੂੰ ਰੂਮ ਅੰਦਰੋਂ ਦਿਖਾਉਣਾ ਮੈਂ। ਇਹ ਆਪਾਂ ਨੂੰ ਮਿਲਿਆ 800 ਚ। 800 ਚ ਇੰਨਾ ਘੈਂਟ ਰੂਮ ਤੁਸੀਂ ਸ਼ਹਿਰ ਚ ਲਓਗੇ ਤਾਂ। ਇੱਧਰ ਨੂੰ ਲੈ, ਇੱਧਰ ਇੱਧਰ।
ਤੇ ਆਹ ਬਾਈ ਦਾ ਰੂਮ ਆ ਇਹ ਹੋਟਲ ਵੀਰ ਦਾ, ਮੰਗਿਆ ਨੇ 1500 ਸੀ। ਤੇ आपका नाम भाई?
मनदीप।
मनदीप, मेरी वाइफ का नाम ही मनदीप है। हाँ, ये जनेड़ घाट है,
जनेड़ घाट पे होते हैं।
जंगल वैली होम स्टे है ना। और इधर सारा आना बहुत बढ़िया, लोकेशन बहुत सोहनी है। वो सामने रोड कुफरी वाला दिख रहा है नीचे, ऊपर है ना वो तो, ਉਹ ਕੁਫਰੀ ਵਾਲਾ ਰੋਡ ਆ ਜਿਹੜਾ ਉੱਤੇ ਰਹਿ ਗਿਆ ਤਾਂ। ਹਾਂ, ਤੇ ਆਪਾਂ ਆਹ ਕਮਰਾ ਹੈਗਾ, ਤੁਹਾਨੂੰ ਦਿਖਾਉਣਾ ਅੰਦਰ ਜਾ ਕੇ ਮੈਂ। ਇਹ ਆਨਲਾਈਨ ਵੀ ਗੋ ਸਟੇਜ ਤੇ ਬੁੱਕ ਕਰ ਸਕਦੇ ਹੋ ਤੁਸੀਂ। ਤੇ ਆਹ ਰੂਮ ਆ ਦੇਖੋ, ਰੂਮ ਤਾਂ ਕਾਹਦਾ ਸਾਰਾ ਹਾਲ ਹੀ ਆ ਇਹ। ਇੱਧਰ ਆਹ ਰਸੋਈ ਵਾਂਗੂ ਬਣਿਆ ਹੋਇਆ ਜੁਗਾੜ ਨਾ, ਆਹ ਚੁੱਲ੍ਹਾ ਧਰਿਆ ਹੋਇਆ ਇਲੈਕਟ੍ਰਿਕ। ਤੇ ਪੂਰਾ ਦੇਖੋ ਤੁਸੀਂ, ਆਹ ਸੀਸਾ ਸੂਸਾ ਦੇਖੋ, ਪੂਰਾ ਰੂਮ ਵੱਡਾ ਰੂਮ ਆ, ਸੋਫਾ ਸੂਫਾ ਸਾਰਾ ਕੁਝ ਲੱਗਿਆ, ਲਗਜ਼ਰੀ ਆ। ਇੱਧਰ ਬਾਥਰੂਮ ਆ ਗਿਆ। ਤੇ 800 ਚ ਇਹ ਕੋਈ ਮਾੜਾ ਸੌਦਾ ਨਹੀਂ ਹੈਗਾ।
900।
ਹਾਂ, ਇੱਧਰ ਦੂਜੇ ਪਾਸੇ ਵੀ ਗੇਟ ਖੁੱਲਦਾ ਗੈਲਰੀ 'ਚ। ਤੇ ਇੱਧਰੋਂ ਦੇਖੋ, ਇੱਥੇ ਆਪਾਂ ਬੈਠਾਂਗੇ ਹੁਣ ਬਾਹਰ ਲਾ ਕੇ ਕੁਰਸੀਆਂ, ਮਹਿਫਲ ਲਾਵਾਂਗੇ। ਸਾਹਮਣੇ ਉਹ ਦੇਖੋ ਨਜ਼ਾਰਾ ਸਾਹਮਣੇ ਦਾ। ਇਹ ਦੇਖੋ ਵੀ ਪਾਣੀ ਲਾਉਂਦੇ ਆ। ਇੱਥੇ ਦੀ ਖੇਤੀ ਦੇਖੋ ਕਿੰਨੀ ਔਖੀ ਆ। ਉਹ ਦੇਖੋ ਜਿਵੇਂ ਟੂਟੀ ਨਾਲ ਪਾਣੀ ਲਾਉਂਦਾ ਹੈ ਬਾਈ। ये क्या है, टमाटर है क्या है? हैं? फूल? कौन से फूल हैं ये नहीं पता है। ਫੁੱਲਾਂ ਦੀ ਖੇਤੀ ਕਰਦੇ ਆ। ਦੇਖੋ ਐਵੇਂ ਪਾਣੀ ਲਾਉਂਦੇ ਆ ਇਹ। ਫੁੱਲਾਂ ਦਾ ਨਾਂ ਕਹਿੰਦੇ ਪਤਾ ਨਹੀਂ, ਇਹ ਬਾਹਰੋਂ ਆ ਬਿਹਾਰ ਤੋਂ। ਇੱਧਰ ਜੌਂ ਬੀਜੇ ਹੋਏ ਆ, ਆਹ ਸੇਬਾਂ ਦੇ ਦਰਖਤਾਂ ਵਿੱਚ ਲਾਏ ਹੋਏ। ਉਹ ਆਪਣੀ ਹੋਮ ਸਟੇ ਆ।
Happy Holi.
Happy Holi. ਦੇਖੋ ਪਿਚਕਾਰੀ ਲਈ ਫਿਰਦਾ ਚੋਬਰ। ਹੈਪੀ ਹੋਲੀ। ਨਿਆਣੇ ਬੜੇ ਘੈਂਟ ਆ ਇੱਥੋਂ ਦੇ।
ਲੈ ਵੀ ਦੋ ਹੋਰ ਆ ਗਏ ਆਪਣੇ ਰੰਗਰੂਟ।
ਇੱਥੇ ਜੇ
ਤੇ ਇੱਕ ਤਾਂ ਜਾਣਦੇ ਹੋਵੋਗੇ ਤੁਸੀਂ ਚੋਬਰ ਨੂੰ।
ਭਰਜਾਈ ਕਹਿੰਦੀ ਨੂਪਾ ਬਿਨਾਂ ਦੱਸੇ ਨਹੀਂ ਵੱਜ ਜਾਂਦਾ, ਜਦੋਂ ਛਾਪਾ ਮਾਰਨ ਜਾਵੇ ਕਿਤੇ।
ਤੇ ਸਿਆਣਾ ਜਿਹਾ ਬੰਦਾ ਦੇਖਣ ਨੂੰ ਹੀ ਆ, ਉਹ ਨਹੀਂ ਹੈਗਾ।
ਨਹੀਂ ਉਹ ਵੀ ਹੈਗਾ ਹੁੰਦਾ।
ਤੇ ਇੱਧਰ ਆ ਆਪਣੇ ਸ਼ਿਵਰਾਜ ਸਿੰਘ ਬਾਈ।
ਬਾਈ। ਤੇ ਬਾਈ ਦਾ ਹੋਮ ਸਟੇ ਜਿਹੜਾ ਲੱਭਿਆ ਬਾਈ ਨੇ, ਉਹ ਬਹੁਤ ਸੋਹਣਾ ਲੱਭਿਆ। ਤੇ ਜਦੋਂ ਤੁਸੀਂ ਚੈਲ ਤੋਂ ਥੱਲੇ ਨੂੰ ਆਉਂਦੇ ਹੋ,
ਬਾਹਲੀ ਸੋਹਣੀ ਥਾਂ ਐ ਤਾਂ ਕਿਤੇ ਤੇਰੇ ਤੋਂ 1000 ਰੁਪਏ ਵਾਪਸ ਸੁੱਟਾਂਗੇ ਇਸ ਖੁਸ਼ੀ 'ਚ।
ਆ ਗਿਆ ਪਸੰਦ?
ਬਹੁਤ ਪਸੰਦ ਆ ਬਾਈ। ਅਖੀਰ ਤੇ ਆ ਕੇ ਰਾਹ ਮੁੱਕ ਜਾਂਦਾ ਹੈ। ਤੇ ਆ ਇਹਨਾਂ ਦੇ ਤਿੰਨ ਚਾਰ ਘਰ ਜੇ ਮਤਲਬ ਪਿੰਡ ਵਾਲਿਆਂ ਦੇ, ਤੇ ਆਸੇ ਪਾਸੇ ਸੇਬਾਂ ਦੇ ਬਾਗ ਹੈ।
ਉਹ ਨਾ ਦੱਸੋ ਓਏ, ਭੈਣ ਲਿਆਓ ਸਾਰਿਆਂ ਨੂੰ।
ਹਾਂ,
ਉਹ ਨਹੀਂ, ਐਗਜ਼ੈਕਟ ਲੋਕੇਸ਼ਨ ਨਹੀਂ ਦੱਸਦੇ ਆਪਾਂ ਕਿਹੜੀ ਆ, ਚੈਲ ਦੇ ਆਸੇ ਪਾਸੇ ਭਾਲ ਲੈਣਗੇ ਜਿਹੜੇ ਭਾਲ ਲੈਣਗੇ, ਠੀਕ ਹੈ।
ਜਿਹਨੇ ਭਾਲਣਾ ਭਾਲ ਲੈਣਗੇ। ਹਾਂ, ਸਹੀ ਹੈ।
ਤੇ ਪਰ ਸਾਡਾ ਗਾਂਹ ਜਾਣ ਦਾ ਇਰਾਦਾ ਸੀ ਤੇ ਬਾਈ ਅੱਗੇ ਕਹਿੰਦੇ ਵੀ ਨਹੀਂ ਰੋ, ਸਾਨੂੰ ਵੀ ਲੱਗਿਆ ਵੀ ਹਾਂ ਯਾਰ ਬਾਈਆਂ ਨਾਲ ਸੰਗਤ ਤੇ ਆਹ ਜਗ੍ਹਾ ਦੀ ਸੰਗਤ ਕਰਨੀ ਚਾਹੀਦੀ ਹੈ।
ਹਾਂ, ਦੇਖੋ ਬਈ, ਇਹ ਖਿੜਕੀ ਚੋਂ ਨਜ਼ਾਰਾ ਦੇਖੋ ਤੁਸੀਂ। ਹਲੇ ਥੋੜਾ ਸੁੱਕਿਆ ਹੋਇਆ ਠੰਡ ਕਾਰਨ, ਜਦੋਂ ਇਹ ਗਰਮੀ 'ਚ ਨਾ ਬਹੁਤ ਘੈਂਟ ਜਗ੍ਹਾ ਹੋਣੀ ਹੈ ਗਰਮੀ 'ਚ, ਇਹ ਪੂਰਾ ਹਰਿਆਲੀ।
ਵਾਕਈ ਸੋਹਣਾ ਯਾਰ। ਰਾਹ 'ਚ ਨਾ ਜਿਹੜੇ ਉਹ ਫੁੱਲ ਜਿਹੇ ਟਿੰਗੇ ਹੁੰਦੇ ਸੀ ਲਾਲ ਕਲਰ ਦੇ, ਉਹ ਬਹੁਤ ਸੋਹਣੇ ਲੱਗਦੇ ਸੀ। ਬਾਬਾ ਚਾਰਜਰ ਤਾਂ ਹੈ ਨਹੀਂ
ਆਹ ਸਾਹਮਣੇ ਪਹਾੜ ਆ ਜਿਹੜੇ ਪੂਰੇ ਹਰੇ ਭਰੇ ਹੋਣਗੇ।
ਇਹਦੇ 'ਚ ਹੈਗਾ ਮੈਨੂੰ ਲੱਗਦਾ।
ਤੇ ਹੁਣ ਅਸੀਂ ਲਾਉਨੇ ਆ ਮਹਿਫਲ ਇੱਥੇ, ਚਾਹ ਚੂ ਪੀਂਦੇ ਆ।
ਕਿੱਥੇ?
ਆਸੇ ਸਾਈਡਾਂ ਸੁਈਡਾਂ ਵੀ ਦੇਖ ਲੈ।
ਚਾਹ ਵਾਲੇ ਚਾਹ ਪੀ ਲੈਣਗੇ, ਜਿਹਨੇ ਹੋਰ ਕੁਛ ਪੀਣਾ ਉਹ ਜਾਵੇ, ਆਪਦਾ ਪ੍ਰਬੰਧ
ਅੱਛਾ, ਤੂੰ ਪਾਇਆ ਸੀ ਨਾ।
ਠੀਕ ਆ।
ਆਪ ਕਰੇ। ਇਹ ਮੂੰਹ ਚ ਪਾ ਕੇ ਖੜ ਜਾ, ਇਹ ਦੇਖ, ਨਹੀਂ ਇੱਕ ਪਾਸੇ ਚੱਕ ਲੈਣਾ, ਦੂਜਾ ਪਾਸੇ ਚੱਕੂ ਉਹਦੇ ਇਹ
ਕੁੱਤਿਆਂ ਦੇ ਵੀ ਘਰ ਯਾਰ। ਨਿੱਕੀ ਜਿਹੀ ਟਰੈਕਿੰਗ ਕਰਨੀ ਅਸੀਂ।
ਦੇ
ਤੇ ਇੱਧਰ ਹੋਈ
ਉਹਦੇ
ਇਹ ਦੇਖ, ਇੱਲਤ ਇੱਲਤ ਕਰ ਹੀ ਜਾਂਦੇ ਆ।
ਜਾਂਦਾ ਹਊ ਕਲਾਟ ਲੀਰ ਪਿੱਛੇ ਹਊ ਕਲਾਟ ਹੋਈ ਜਾਂਦਾ ਬਾਈ।
ਹਾਂ,
ਤੇ ਸਾਰੇ ਬਲੌਗਰਾਂ ਨੇ ਜਿਹੜੇ ਹੈਗੇ ਫੋਨ ਖੋਲ ਲਏ ਆ। ਠੀਕ ਹੈ।
ਬਲੌਗਰਾਂ ਨੇ ਉਧਰ ਦੇਖੋ ਬਈ,
ਬੱਲੂ ਬਾਈ ਫਰੀ ਹੈ ਜਮਾ। ਬੱਲੂ ਬਾਈ ਇਸ ਗੱਲ ਦਾ ਮਿੱਤਰ ਬਣ ਗਿਆ।
ਆਹ ਪਤਾ ਯਾਰ ਜਮਾ ਹੀ ਨਾ ਭਾਵੇਂ
ਆਹ ਦੇਖੋ ਬਈ ਚੁੱਲ੍ਹਾ ਦੇਖੋ, ਪਹਾੜੀ ਦੇਸੀ ਚੁੱਲ੍ਹਾ।
ਹਰਜਿੰਦਰ ਲੈ, ਇਹਦੀ ਮੈਂ ਇਹਨੂੰ ਫੋਨ ਤੋਂ ਚੱਕ ਕੇ ਉਧਰ ਨੂੰ ਛੱਡਣਾ ਸਿੱਖ ਬਣਾਈ।
ਹਾਂ, ਆਪਾਂ ਹੁਣ ਛੋਟਾ ਜਿਹਾ ਟਰੈਕ ਕਰਨ ਚੱਲੇ ਆ। ਇਹ ਸਾਹਮਣੇ ਪਿੰਡ ਆ, ਦੇਖਦੇ ਆ ਸ਼ਿਵਰਾਜ ਹੋਰੀ। ਹੁਣ ਅਸੀਂ 2 ਤੋਂ 4 ਹੋ ਗਏ ਬੰਦੇ। ਇਹ ਦੇਖੋ, ਵਲੌਗੋ ਵਲੌਗੀ ਹੋਇਆ ਪਿਆ ਕੰਮ।
ਆਹ ਤਾਂ ਬਾਹਲੀ ਲੋਕੇਸ਼ਨ ਘੈਂਟ ਹੈ ਜੀ, ਬਣਾਓ ਵੀ।
ਇਹ ਆਹ ਦੇਖੋ, ਆਹ ਰਸਤਾ ਸਾਡਾ।
ਮਕਬਰਾ ਬਣਿਆ ਹੋਇਆ ਬਾਬਰ।
ਇਹ ਮਕਬਰਾ ਹੁਮਾਯੂੰ ਦਾ, ਹੁਮਾਯੂੰ
ਹਾਂ ਮਾਈ
ਬਾਬਰ ਇੱਥੇ ਹੀ ਐਂਟਰ ਹੋਇਆ ਸੀ ਭਾਰਤ 'ਚ।
ਇੱਥੋਂ ਐਂਟਰ ਹੋਇਆ ਸੀ ਬਾਬਰ।
ਹਿਮਾਚਲ ਦੀਆਂ ਪਹਾੜੀਆਂ ਬਣਾਇਆ
ਆਹ ਦੇਖੋ ਬਈ ਰਸਤਾ।
ਆਹੀ ਕੁਝ ਕਰਨਾ ਉਹਨਾਂ ਪਹਾੜਾਂ ਜਾ ਕੇ ਬਸ 5-7 ਦਿਨ
ਅੱਛਾ,
ਜਾਈ ਤਾਂ ਜਾਂਦੇ ਆ ਹੁਣ।
ਸੋਹਣਾ ਕੰਮ ਆ ਪੂਰਾ।
ਇੱਥੇ ਸ਼ੁਰੂ ਹੁੰਦੀ
ਨੀਲੀ ਦੀਵਾਰ ਵੀ ਇੱਧਰ ਹੀ ਆ,
ਆ, ਇੱਥੇ ਸ਼ੁਰੂ ਹੁੰਦੀ ਆ, ਬਸ ਉਹਦੀ ਉਹ ਆ ਗਈ
ਬੰਮੀ ਆ ਗਈ, ਬੰਮੀ ਆ
ਇੱਥੇ ਬਣਾ ਕੇ ਕੁੱਤੇ ਦੇ ਗਲ 'ਚ ਚਿੱਠੀ ਬੰਨ ਕੇ ਆਈ ਆ।
ਉਹ ਲੈ ਜੂਗਾ ਨਾ।
ਕੁੱਤੇ ਦੇ ਗਲ 'ਚ ਚਿੱਠੀਆਂ ਮੰਗਾ ਮੁੰਗਾ ਲਿਖ ਕੇ ਉਹਨਾਂ ਨੇ ਪਾਤੀ, ਕੁੱਤਾ ਸਮੁੰਦਰ 'ਚ ਤਾਰਤਾ, ਚਿੱਠੀ ਭਿੱਜ ਕੇ ਉਹ ਹੋ ਗਈ। ਉਹ ਆ ਗਿਆ ਬਾਹਰ ਕੁੱਤਾ। ਫੇਰ ਕਹਿੰਦੇ ਐ ਨਹੀਂ ਬੰਦ ਉਹਨਾਂ ਫੇਰ ਪਿੱਛੇ ਲਿਖੀ ਕੁੱਤੇ ਦੇ ਉਹ ਚ ਪਾਤੀ ਪਿੱਛੇ।
ਲੈ ਵੀ ਟਰੈਕ ਸੋਹਣਾ ਬਣ ਗਿਆ ਮਾਹੌਲ, ਟਰੈਕ ਜੇ ਵਾਲਾ ਬਣ ਗਿਆ ਮਾਹੌਲ। ਦੇਖਦੇ ਹਾਂ ਅੱਗੇ ਕੀ ਆਊ, ਪਿੰਡ ਆਉਂਦਾ ਕਿ ਘਰ ਆਉਂਦੇ ਆ, ਕੀ ਆਉਂਦਾ।
ਨਹੀਂ ਆਈ ਹੈ ਹੁਣ ਕੁੱਤੇ ਆ ਜਿਹੜੇ ਇਹ ਕਹਿੰਦੇ ਵੀ ਫੈਮਿਲੀ ਤੋਂ ਬਾਹਰ ਰੱਖਣੀ, ਚੱਲ ਹੈ ਤਾਂ ਆਪਣੇ ਕਾਟੇ ਪਾਈ।
ਚੰਦ ਦੇਖ ਲਓ ਕਿੱਡਾ ਸੋਹਣਾ।
ਆ ਵਧੀਆ ਇੱਥੇ ਨੂੰ ਭਰ ਭੁਰ ਕੇ ਤੱਤੇ ਪਾਣੀ ਨਾਲ ਭਰ ਦਿਆ ਕਰੋਗੇ, ਤੁਹਾਡਾ ਟੂਰਿਸਟ ਡਿਵੈਲਪ।
ਆਂਗਣਵਾੜੀ ਹੈ।
ਆਂਗਣਵਾੜੀ ਸੈਂਟਰ। ਕਿਹੜਾ ਪਿੰਡ ਆ ਬਈ ਅਰਸੀ?
ਕਮਾਲੀ ਪਿੰਡ ਆ ਬਾਈ ਇਹ।
ਕੁਮਹਾਲੀ।
ਕਮਾਲੀ ਹੈ।
ਇੱਥੋਂ ਚਾਰ ਵਾਦੀਆਂ ਪਾਰ ਕਰਕੇ ਪਹੁੰਚਿਆ ਜਾਂਦਾ, ਜਣੇ ਖਣੇ ਦੇ ਬੱਸ ਦੀ ਨਹੀਂ। ਇੱਕ ਥਾਈਂ ਖੰਭ ਮਿਲਦੇ ਆ 500 ਰੁਪਏ ਦੇ, ਉਹ ਲਵਾ ਕੇ ਆਉਣਾ ਪੈਂਦਾ, ਫੇਰ ਪਹੁੰਚਦਾ ਬੰਦਾ
ਹਾਂ ਹੈ ਤਾਂ ਬਾਕੀ ਬਈ ਸ਼ਾਂਤ ਜਗ੍ਹਾ, ਤੂੰ ਦੇਖ
ਭੈਣ
ਹੈ।
ਕੀ ਬੋਲਦੇ ਆ ਹਨਾ।
ਹਾਂ, ਇਹ ਉਹ ਆ ਜਿਹੜੇ ਪੰਛੀ ਜਿਹੜੇ ਕਹਿੰਦੇ ਆ ਉਹ ਹਵਾ 'ਚ ਹੀ ਰਾਖ ਹੋ ਜਾਂਦੇ ਆ, ਉਹ ਲੱਭ ਲਏ ਅੱਜ ਅਸੀਂ।
ਆਹ ਪਿੰਡ ਆ ਬਈ ਕੁਮਾਲੀ।
ਸੋਪੀ ਤੇ ਗੱਲਾਂ ਕਰਨ ਲੱਗ ਰਿਹਾ।
ਸਫਰੀ ਦਾ ਕਿਹੜੀ ਆ, ਸਫਰੀ ਤਾਂ ਐਂ ਥੋੜੀ ਕਰਦਾ ਹੁੰਦਾ।
ਜਿਹੜੀ ਆ ਇਹ ਪਿੰਡਾਂ ਨੂੰ ਸੜਕ ਆਉਂਦੀ ਹੈ, ਇਹਨਾਂ ਦੀ ਇੱਧਰ ਆਉਂਦੀ ਹੈ।
ਹਾਂ, ਇਧਰੋਂ ਉਹ ਉਧਰ।
ਤੇ ਚੰਦ ਵੀ ਨਿਕਲਿਆ,
ਆਪਾਂ ਨਾ ਪੰਜਾਬ ਦੇ ਵਿੱਚ ਕਹਿ ਦਿੰਦੇ ਆ ਵੀ ਬਹੁਤ ਹੀ ਜ਼ਿਆਦਾ ਰਿਮੋਟ ਏਰੀਆ 'ਚ ਬੈਠੇ।
ਘੈਂਟ ਮਾਹੌਲ ਆ ਪੂਰਾ। ਲੋ ਭਾਈ ਆਪਾਂ ਟਰੈਕ ਕਰਕੇ ਨਿੱਕਾ ਜਿਹਾ ਵਾਪਸ ਆ ਗਏ ਤੇ ਹਨੇਰਾ ਹੋ ਚੱਲਿਆ। ਇਹ ਆਪਾਂ ਸਬਜ਼ੀ ਦਾਲ ਬਣਾਉਣ ਨੂੰ ਕਹਿ ਕੇ ਆਏ ਸੀ ਵਿਚਾਰੇ ਨੇ, ਉਹਨੇ ਮੈਨੂੰ ਲੱਗਦਾ ਇਹ ਨਹੀਂ ਪਤਾ ਰੱਖ ਕੇ ਮੁੜ ਗਿਆ ਹੋਵੇ ਹੋ ਜਾਂ, ਪਰ ਲੋਕ ਲਾਤਾ ਸੀ ਆਪਾਂ ਨਾ। ਬਹੁਤ ਸ਼ਾਂਤੀ ਆ ਨਾ ਵੀ ਜਮੀ,
ਜਮਾਂ ਹੀ ਬਈ ਸੁੰਨ ਹੈ
ਆਵਾਜ਼ ਹੀ ਨਹੀਂ ਸੁਣਦੀ ਕੋਈ ਵੀ ਹੈ ਨਾ।
ਤੇ ਪਾਂ ਪੂੰ ਕੁਛ ਨਹੀਂ।
ਇਹੀ ਚੀਜ਼ ਦੇਖਣ ਆਉਂਦੇ ਹੁੰਦੇ ਆਪਾਂ, ਇਹੀ ਮਿਲ ਗਈ ਆਪਾਂ ਨੂੰ, ਹੋਰ ਕੀ ਚਾਹੀਦਾ।
ਬਿਲਕੁਲ।
ਇਹ ਸਾਡੇ ਹੋਟਲ ਮਾਲਕ ਦਾ ਘਰ ਆ।
ਕੱਚਾ ਤੇ ਪੁਰਾਣਾ।
ਪੁਰਾਣਾ ਘਰ ਆ ਬਹੁਤ, ਦੇਖੋ ਵੱਡਾ ਵੀ ਬਹੁਤ ਆ। ਇਹ ਇੱਥੇ ਹੀ ਬਣ ਕੇ ਜਾਣਾ ਆਪਣੇ ਰੋਟੀ ਟੁੱਕ ਘਰ ਦਾ ਪਿਓਰ। ਲੈ ਵੀ ਹਨੇਰਾ ਹੋ ਗਿਆ, ਆਪਾਂ ਪਹੁੰਚ ਗਏ ਆਪਣੀ ਹੋਮ ਸਟੇ। ਤੇ ਉਹ ਸਾਹਮਣੇ ਦੇਖੋ ਪਹਾੜਾਂ ਤੇ ਘਰ, ਟਾਵਾਂ ਟਾਵਾਂ ਲਾਈਟਾਂ ਜਗਦੀਆਂ। ਉਹ ਜਿਹੜਾ ਵੱਡਾ ਹੋਟਲ ਦੀ ਨਾ ਉਹ ਹੈਗਾ ਕੁਫਰੀ ਵਾਲੀ ਰੋਡ ਤੇ ਬਣਿਆ ਹੋਇਆ।
ਇੱਧਰ ਕੋਈ ਕੋਈ ਘਰ ਦਿਖ ਰਿਹਾ। ਇਹ ਪਿੰਡ ਆ ਬਸ, ਆ ਇੱਕ ਦੋ ਘਰ ਹੀ ਆ ਇੱਥੇ। ਇਹ ਚੰਦਰਮਾ ਦੇਖੋ ਪੂਰਾ ਜੋਬਨ ਤੇ ਆ। ਤੇ ਹੁਣ ਆਪਾਂ ਇਹ ਬਾਅਦ ਰੋਟੀ ਰੂਟੀ ਖਾ ਕੇ ਬੰਦੇ ਟਰੈਕ ਕਰਕੇ ਆਏ ਆ। ਦੋ ਬੰਦੇ ਗਲਤ ਰਾਹ ਚੱਲ ਗਏ ਸੀ, ਉਹ ਆਉਂਦੇ ਆ, ਫਿਰ ਪੈਂਦੇ ਆ, ਰੋਟੀ ਰੂਟੀ ਆਉਂਦੀ ਆ ਤੇ ਖਾ ਖੂ ਕੇ ਫਿਰ ਪਵਾਂਗੇ।
ਥੰਬਨੇਲ ਤਾਂ ਉਹ ਲਾ ਬੈਗ ਸੜੇ ਵਾਲੀ।
ਸਬਜ਼ੀ ਹੋਰ ਨਾ ਮੰਗਾ ਲਈ ਯਾਰ ਥੋੜ੍ਹੀ ਜਿਹੀ।
ਵਾਧੂ ਆ, ਆ ਪਈ ਆ ਦਾਲ ਪਈ।
ਆ ਪਈ ਆ ਦਾਲ ਨਹੀਂ, ਆ ਸਬਜ਼ੀ ਕਹਿਣਾ
ਦਾਲ ਇਹ ਵੀਡੀਓ ਸਿਸਟਮ ਦੇਖਣ ਦਾ ਹੋ
ਤੇ ਦਾਲ ਇਹ ਵੀ ਨਿਬੇੜਨੀ ਆ।
ਮਟਰਾਂ ਵਾਲੀ।
ਗਿਆ ਕੰਮ ਉੱਤੇ ਆਏ ਮੱਥੇ ਤੇ ਹੱਥ
ਲੈ ਜੀ, ਗੁੱਡ ਨਾਈਟ ਬੋਲ ਦੋ ਓਏ।
ਗੁੱਡ ਨਾਈਟ ਵੀਰੇ, ਗੁੱਡ ਨਾਈਟ।
ਗੁੱਡ ਨਾਈਟ ਬਾਈ ਜੀ।
ਗੁੱਡ ਨਾਈਟ ਬਾਈ ਸਾਰਿਆਂ ਨੂੰ।
ਮੈਂ ਅੱਧੇ ਘੰਟੇ ਤੱਕ ਬੋਲਦਾ, ਅੱਧੇ ਘੰਟੇ ਤੱਕ ਬੋਲਦਾ ਬਾਈ।
ਹੁਣ ਸੌਂਦੇ ਆ।
ਗੁੱਡ ਨਾਈਟ।
ਨਹੀਂ ਹੁਣ ਨਹੀਂ, ਵੀਡੀਓ ਤਾਂ ਹੁਣੇ ਬਣਾ ਲਈ, ਬਸ ਬੋਲ ਦੇ ਤੂੰ।
ਹਾਂ, ਵੀਡੀਓ ਹੁਣ ਬਣਾ ਲੈ। ਮੇਰੇ ਅੱਧੇ ਘੰਟੇ ਤੱਕ ਗੁੱਡ ਨਾਈਟ ਆ ਬਾਈ।
<laughs> ਠੀਕ ਆ।
ਦੁਬਾਰਾ।